ਉਹ ਤੁਹਾਨੂੰ ਲੋੜ ਨਹੀਂ, ਤੁਸੀਂ ਥੱਲੇ ਤੋਂ ਲਿਆਉਣੀਆਂ। ਇਹ ਹੱਥਾਂ ਫੜਿਆ ਬੰਦਾ ਮਰ ਜੂ।
ਮੇਰਾ ਕਾਬੂ ਕਰੋ ਇਹਨੂੰ, ਮੇਰਾ ਕਾਬੂ ਕਰੋ। ਅਸੀਂ ਨਹੀਂ, ਅਸੀਂ ਇਹ ਲਿਆਉਣੀ ਪਰ
ਸਾਰੇ ਚੁੱਕ ਲੈ ਮੈਨੂੰ।
ਇਹਨਾਂ ਨੇ ਵੀਹ ਫੇਰ ਕਰਤੇ ਆ ਸਵੇਰ ਦਾ।
ਛੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫੇਰ ਫੇਰ ਹੋਇਆ ਨਹੀਂ ਜਨਾਬ,
ਫੇਰ ਹੋਏ ਆ।
ਕਿਸ ਗੱਲ ਕਰਕੇ ਕਿਸ ਗੱਲ ਕਰਕੇ ਫਾਇਰ ਕੀਤੀ ਜੀ?
ਇਹ ਗੋਲੀ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, ਚਾਲੀ ਪੰਜਾਹ ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ, ਇੱਕ ਕਿੱਲਾ ਜ਼ਮੀਨ ਦਾ, ਸੱਤ ਕਨਾਲਾਂ ਬਾਰਾਂ ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਵੇਖੋ।
ਕੌਣ ਕੌਣ ਆਇਆ?
ਲਾ ਕੇ ਖੜੇ ਆ ਜੀ।
ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।
ਉਹਦੇ ਬੰਦੇ ਜਿਹੜੇ ਉਹ ਫੜ ਕੱਢਿਆ, ਉਹਨੂੰ ਕੱਢਿਆ।
ਫਾਇਰ ਕੱਢਤਾ ਹੈ।
ਕੋਈ ਨੀ, ਕੋਈ ਨੀ, ਕੋਈ ਨੀ, ਕੱਢ ਤੁਹਾਡੇ ਕੋਈ ਗੱਲ।
ਫਾਇਰ ਕਿੱਥੇ?
ਪਰ ਉਹ ਭੱਜ ਕੇ ਟਰੱਕ ਕੋਲ ਹੋ
ਫਾਇਰ ਹੋਇਆ।
ਸਰ, ਉਹਨਾਂ ਗਲਤੀ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਇਸ ਪੈਦਾ ਤੱਕ ਉਹ ਵਿੱਚ ਉਹ
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ।
ਉਹ ਪਰਲੇ ਆਉਣੇ, ਪਰਲੇ ਚਾਰ।
ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਆਹ ਗੰਨੇ
ਇੱਧਰੋਂ।
ਉਹਨਾਂ ਬੰਦਿਆਂ ਨੂੰ
ਉਹ ਯਾਰ, ਉਹਨੂੰ ਕਹੇ ਫੋਨ
ਮੰਨਦੇ ਕਿਉਂ ਨਹੀਂ ਤਾਂ ਹੀ।
ਉਹ ਟਰੈਕਟਰ ਵਾਪਸ ਲਿਆਓ ਯਾਰ, ਟਰੈਕਟਰ ਵਾਪਸ।
ਉਹ ਤੁਹਾਨੂੰ ਲੋੜ ਨਹੀਂ, ਤੁਸੀਂ ਥੱਲੇ ਤੋਂ
ਮੇਰਾ ਕਾਬੂ ਕਰੋ ਇਹਨੂੰ, ਮੇਰਾ ਕਾਬੂ ਕਰੋ।
ਬੰਦਾ ਮਰ ਜੂ।
ਅਸੀਂ ਨਹੀਂ, ਅਸੀਂ ਇਹ ਲਿਆਉਣੀ ਪਰ ਇਹਨਾਂ ਨੇ ਵੀਹ ਫੇਰ ਕਰਤੇ ਆ ਸਵੇਰ ਦਾ।
ਛੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫੇਰ ਫੇਰ ਹੋਇਆ ਨਹੀਂ ਜਨਾਬ,
ਫੇਰ ਹੋਏ ਆ।
ਕਿਸ ਗੱਲ ਕਰਕੇ ਕਿਸ ਗੱਲ ਕਰਕੇ ਫਾਇਰ ਕੀਤੀ ਜੀ?
ਇਹ ਗੋਲੀ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, ਚਾਲੀ ਪੰਜਾਹ ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ।
ਪੁਲਿਸ ਦੇ ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ ਇੱਕ ਕਿੱਲਾ ਜ਼ਮੀਨ ਦਾ ਸੱਤ ਕਨਾਲਾਂ ਬਾਰਾਂ ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਵੇਖੋ ਰਾਫਲਾਂ ਲੈ ਕੇ ਖੜੇ ਆ ਜੀ।
ਕੌਣ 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 ਆਇਆ? ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।
ਉਹਦੇ ਬੰਦੇ ਜਿਹੜੇ ਆ, ਉਹ ਫੜ ਕੱਢਿਆ, ਉਹਨੂੰ ਕੱਢਿਆ।
ਫਾਇਰ ਕੱਢਤਾ ਹੈ।
ਕੋਈ ਨੀ, ਕੋਈ ਨੀ, ਕੋਈ ਨੀ, ਕੱਢ ਤੁਹਾਡੇ, ਕੋਈ ਗੱਲ।
ਫਾਇਰ ਕੀਤਾ,
ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ, ਉਹਨਾਂ ਗਲਤੀ ਤੇ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਹੱਦ ਕਿੱਥੋਂ ਤੱਕ ਆ?
ਇਧਰੋਂ ਹੱਦ ਉਹ ਗੱਲ ਸਫੈਦਾ ਤੱਕ ਉਹ ਵਿੱਚ ਉਹ ਉਹ ਪਰਲੇ ਆਉਣੇ, ਪਰਲੇ ਚਾਰ ਆਹ ਆਹ ਗੰਨੇ।
ਨਹੀਂ, ਆ ਵਿੱਚ ਆ ਸਫੇਦੇ ਵਿੱਚ ਆਉਣੇ ਆ। ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰ ਹੋ।
ਉਹਨਾਂ ਬੰਦਿਆਂ ਨੂੰ
ਉਹ ਯਾਰ ਉਹਨੂੰ ਕਹੇ ਫੋਨ,
ਕਮਾਉਂਦੇ ਕਿਉਂ ਨਹੀਂ ਤਾਂ ਹੀ।
ਉਹ ਟਰੈਕਟਰ ਵਾਪਸ ਲਿਆਓ ਯਾਰ, ਟਰੈਕਟਰ ਵਾਪਸ।
ਉਹ ਤੁਹਾਨੂੰ ਲੋੜ ਨਹੀਂ, ਤੁਸੀਂ ਥੱਲੇ
ਹਾਂ,
ਇਹ ਖਾਤਾ ਫੜਿਆ ਇਹਨੂੰ, ਬੰਦਾ ਮਰ ਜੂ ਕੋਈ।
ਮੇਰੇ ਕਾਬੂ ਕਰੋ ਉਹਨੂੰ, ਮੇਰੇ ਕਾਬੂ ਕਰੋ। ਅਸੀਂ ਨਹੀਂ, ਅਸੀਂ ਆਹ ਲਿਆਉਣੀ ਪਰ ਲਿਆਂਦੀ। ਇਹਨਾਂ ਨੇ ਵੀਹ ਫੇਰ ਕਰਤੇ ਆ ਸਵੇਰ ਦੇ।
ਫਾਇਰ ਸੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫੈਰ ਹੋਏ ਆ, ਫੈਰ ਹੋਏ ਆ।
ਫੇਰ ਆ ਜੀ, ਗੋਲੀ ਚੱਲਣ ਡਈ ਹੈ ਜਨਾਬ।
ਕਿਸ ਗੱਲ ਕਰਕੇ, ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਇਹ ਗੋਲੀ ਹਾਂਜੀ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ,
ਅਸੀਂ ਅਸੀਂ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈ ਰਹੇ ਆ, ਅਸੀਂ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ,
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, ਚਾਲੀ ਪੰਜਾਹ ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ।
ਪੁਲਿਸ ਦੇ ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਚਾਰ ਤਿੰਨ ਚਾਰ ਫਾਇਰ ਕੀਤੇ ਆ।
ਸਾਡਾ ਇੱਕ ਕਿੱਲਾ ਇੱਕ ਕਿੱਲਾ ਜ਼ਮੀਨ ਦਾ ਸੱਤ ਕਨਾਲਾਂ ਬਾਰਾਂ ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਵੇਖੋ ਰਾਫਲਾਂ ਲੈ ਕੇ ਖੜੇ ਆ ਜੀ।
ਕੌਣ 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 ਆਇਆ? ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।
ਉਹਦੇ ਬੰਦੇ ਜਿਹੜੇ ਆ, ਉਹ ਫੜ ਕੱਢਿਆ, ਉਹਨੂੰ ਕੱਢਿਆ।
ਫਾਇਰ ਕੱਢਤਾ ਹੈ।
ਕੋਈ ਨੀ, ਕੋਈ ਨੀ, ਕੋਈ ਨੀ, ਕੱਢ ਤੁਹਾਡੇ, ਕੋਈ ਗੱਲ।
ਫਾਇਰ ਕੀਤਾ,
ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ, ਉਹਨਾਂ ਗਲਤੀ ਹੈ, ਚਾਰ ਬੰਦੇ ਆ ਕੇ ਖੜ ਜਾਂਦੇ ਆ।
ਹੱਦ ਕਿੱਥੋਂ ਤੱਕ ਆ?
ਇਧਰੋਂ ਹੱਥ ਉਹ ਗੱਲ ਸਫੈਦਾ ਤੱਕ ਉਹ ਵਿੱਚ ਉਹ ਉਹ ਪਰਲੇ ਆਉਣੇ, ਪਰਲੇ ਚਾਰ ਆਹ ਗੰਨੇ।
ਨਹੀਂ, ਆ ਵਿੱਚ ਆ ਸਫੇਦੇ ਵਿੱਚ ਆਉਣੇ ਆ। ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰੋਂ।
ਉਹਨਾਂ ਬੰਦਿਆਂ ਨੂੰ।